ਲੰਬੀ ਹਾਈਟ ਦੀ ਪ੍ਰੋਬਲਮਸ ਇਹ ਨੇ ਜੀ ਸਾਰੀਆਂ, ਦਿੱਕਤ ਨਾਲ ਹੀ ਸ਼ੁਰੂ ਹੁੰਦੀ ਹੈ। ਇਹ ਹਾਈਟ ਨਾਲ ਬਹੁਤ ਜ਼ਿਆਦਾ ਨਾਰਮਲ ਲਾਈਫ ਜਿਵੇਂ ਜਿੰਨੇ ਉਹਦੇ ਨਾਲ ਬਹੁਤ ਅਲੱਗ ਜਿਹੀ ਜ਼ਿੰਦਗੀ ਜੀਣੀ ਪੈਂਦੀ ਆ। ਹਾਈਟ ਨਾਲ ਪ੍ਰੋਬਲਮਸ ਬਹੁਤ ਜ਼ਿਆਦਾ ਨੇ, ਫਾਇਦਾ ਮੈਨੂੰ ਲੱਗਦਾ ਬਹੁਤ ਘੱਟ ਨੇ। ਕਮੈਂਟਸ ਬਹੁਤ ਪਿਆਰ ਮਿਲ ਰਿਹਾ ਜੀ ਆਡੀਅੰਸ ਦਾ, ਇੰਨਾ ਜ਼ਿਆਦਾ ਪਿਆਰ ਮੈਨੂੰ ਲੱਗ ਨਹੀਂ ਸੀ ਰਿਹਾ। ਮੈਂ ਤਾਂ ਸੰਗਦਾ ਰਹਿੰਦਾ ਸੀਗਾ ਵੀ ਮੈਂ ਲੰਬਾ, ਮੈਨੂੰ ਪਤਾ ਨਹੀਂ ਕਿੱਦਾਂ ਦੀ ਲਾਈਫ ਆ, ਮੈਂ ਡਰਦਾ ਰਿਹਾ, ਨਿਰਾਸ਼ ਸੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ। ਸ਼ੁਰੂ ਸ਼ੁਰੂ 'ਚ ਬਹੁਤ ਦਿੱਕਤ ਆਈਆਂ, ਫਿਰ ਮੈਨੂੰ ਜਾਣੀ ਨਾਰਮਲ ਲਾਈਫ 'ਚੋਂ ਹਟ ਕੇ ਥੋੜ੍ਹੀ ਜ਼ਿੰਦਗੀ ਜੀਣੀ ਪਈ। ਜਿੱਦਾਂ ਮੈਂ ਕਿਤੇ ਮੇਲੇ 'ਤੇ ਨਹੀਂ ਸੀ ਜਾਂਦਾ, ਰਸ਼ 'ਚ ਨਹੀਂ ਸੀ ਜਾਂਦਾ, ਕਿਉਂਕਿ ਲੱਗਦਾ ਸੀਗਾ ਵੀ ਮਜ਼ਾਕ ਬਣ ਰਿਹਾ। ਅਗਲਾ ਕਹਿੰਦਾ ਸੀ ਵੀ ਕਿੱਦੀ ਹਾਈਟ ਆ, ਕੁਛ ਵੀ, ਉਹਦਾ ਨੈਗੇਟਿਵ ਹੋ ਗਿਆ ਸੀ ਬਿਲਕੁਲ ਲਾਈਫ 'ਚ।
ਇੰਨੀ ਲੰਬੀ ਹਾਈਟ ਤੁਹਾਡੀ, ਕਹਿੰਦੇ ਵੀ ਕੋਈ ਦਿੱਕਤ ਨਹੀਂ ਆਉਂਦੀ ਕਿ ਜਿਹੜੀ ਤੁਹਾਡੀ ਜ਼ਿੰਦਗੀ ਹੈ ਵੀ ਲੰਬੀ ਹਾਈਟ ਦੇ ਕਾਰਨ ਕੋਈ ਪ੍ਰੋਬਲਮ ਤੁਹਾਨੂੰ ਆਉਂਦੀ ਹੋਵੇ?
ਲੰਬੀ ਹਾਈਟ ਦੀ ਪ੍ਰੋਬਲਮਸ ਇਹ ਨੇ ਜੀ ਸਾਰੀਆਂ, ਦਿੱਕਤ ਨਾਲ ਹੀ ਸ਼ੁਰੂ ਹੁੰਦੀ ਹੈ। ਇਹ ਹਾਈਟ ਨਾਲ ਬਹੁਤ ਜ਼ਿਆਦਾ ਨਾਰਮਲ ਲਾਈਫ ਜਿਵੇਂ ਜਿੰਨੇ ਉਹਦੇ ਨਾਲ ਬਹੁਤ ਅਲੱਗ ਜਿਹੀ ਜ਼ਿੰਦਗੀ ਜੀਣੀ ਪੈਂਦੀ ਆ। ਹਾਈਟ ਨਾਲ ਪ੍ਰੋਬਲਮਸ ਬਹੁਤ ਜ਼ਿਆਦਾ ਨੇ, ਫਾਇਦਾ ਮੈਨੂੰ ਲੱਗਦਾ ਬਹੁਤ ਘੱਟ ਨੇ।
ਤੁਹਾਡੀ ਜਿਸ ਹਿਸਾਬ ਨਾਲ ਹਾਈਟ ਆ ਤੇ ਚਰਚੇ ਅੱਜ ਤੁਹਾਡੇ ਅੱਜ ਕੱਲ੍ਹ ਬੜੇ ਆ ਸੋਸ਼ਲ ਮੀਡੀਆ ਤੇ, ਫਿਰ ਕਮੈਂਟ ਕਿੱਦਾਂ ਦੇ ਆਉਂਦੇ ਨੇ?
ਕਮੈਂਟਸ ਬਹੁਤ ਪਿਆਰ ਮਿਲ ਰਿਹਾ ਜੀ ਆਡੀਅੰਸ ਦਾ, ਇੰਨਾ ਜ਼ਿਆਦਾ ਪਿਆਰ ਮੈਨੂੰ ਲੱਗ ਨਹੀਂ ਸੀ ਰਿਹਾ। ਮੈਂ ਤਾਂ ਸੰਗਦਾ ਰਹਿੰਦਾ ਸੀਗਾ ਵੀ ਮੈਂ ਲੰਬਾ, ਮੈਨੂੰ ਪਤਾ ਨਹੀਂ ਕਿੱਦਾਂ ਦੀ ਲਾਈਫ ਆ, ਮੈਂ ਡਰਦਾ ਰਿਹਾ, ਨਿਰਾਸ਼ ਸੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ। ਘਰ ਦੇ ਅੰਦਰ ਹੀ ਰਹਿਣਾ ਜ਼ਿਆਦਾ ਪਸੰਦ ਕਰਦਾ ਸੀਗਾ, ਕਿਉਂਕਿ ਮੈਨੂੰ ਲੱਗ ਰਿਹਾ ਸੀ ਮੈਂ ਸਹੀ ਨਹੀਂ ਹੈਗੀ, ਮੇਰੀ ਬਣਾਵਟ ਸਰੀਰ ਦੀ ਵਧੀਆ ਨਹੀਂ ਹੈਗੀ, ਮੈਂ ਸੋਹਣਾ ਨਹੀਂ ਲੱਗ ਰਿਹਾ ਤੇ ਮੇਰਾ ਮਜ਼ਾਕ ਬਣੂਗਾ, ਬਣ ਵੀ ਰਿਹਾ ਸੀਗਾ। ਮੈਂ ਡਰਦੇ ਨੇ ਆਪਣੇ ਆਪ ਨੂੰ ਨੈਗੇਟਿਵ ਕਰਕੇ ਅੰਦਰ ਹੀ ਰਹਿਣਾ ਸ਼ੁਰੂ ਕਰਤਾ ਸੀ। ਬਟ ਜਦੋਂ ਮੇਰੀ ਮੈਰਿਜ ਹੋਈ, ਮੇਰੀ ਵਾਈਫ ਨੇ ਮੈਨੂੰ ਮੋਟੀਵੇਟ ਕੀਤਾ, ਮੈਂ ਦੁਨੀਆ ਸਾਹਮਣੇ ਆਇਆ ਤਾਂ ਇੰਨਾ ਜ਼ਿਆਦਾ ਪਿਆਰ ਮਿਲ ਗਿਆ, ਲੱਖਾਂ ਆਡੀਅੰਸ ਨੇ ਆਪਣੇ ਦਿਲਾਂ ਵਿੱਚ ਸਾਨੂੰ ਵਸਾ ਲਿਆ। ਮਿਸਟਰ ਐਂਡ ਮਿਸਿਸ ਮੰਗਟ ਸਾਡਾ ਪੇਜ ਹੈ ਤੇ ਹੁਣ ਬਹੁਤ ਵਧੀਆ ਲੱਗ ਰਿਹਾ।
ਜੇ ਅਸੀਂ ਗੱਲ ਕਰ ਲਈਏ ਤਾਂ ਤੁਹਾਡੀ ਮੈਰਿਜ ਦੀ, ਤੇ ਜਦੋਂ ਤੁਹਾਡੇ ਰਿਸ਼ਤੇ ਦੀ ਗੱਲ ਚੱਲੀ ਸੀ ਉਦੋਂ ਫਿਰ ਕਿਸ ਤਰ੍ਹਾਂ ਦਾ ਕੋਈ ਜਾਂ ਰਿਸ਼ਤੇਦਾਰਾਂ ਵੱਲੋਂ ਕਿਹਾ ਗਿਆ ਹੋਵੇ ਵੀ ਨਹੀਂ ਯਾਰ ਇਹਨਾਂ ਦੀ ਹਾਈਟ ਤਾਂ ਬੜੀ ਲੰਬੀ ਹੈ, ਤੇ ਜਾਂ ਤੁਹਾਡੀ ਮਿਸਿਜ ਵੱਲੋਂ ਕਿਸ ਤਰ੍ਹਾਂ ਦਾ ਫਿਰ ਰਿਸਪੌਂਸ ਸੀਗਾ?
ਨਹੀਂ, ਪਹਿਲਾਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਦਾ, ਮੈਂ ਇੰਨਾ ਨੈਗੇਟਿਵ ਸੀ, ਮੈਨੂੰ ਲੱਗਦਾ ਸੀ ਮੇਰਾ ਵਿਆਹ ਹੋ ਜਾਵੇ ਜਾਂ ਮੈਨੂੰ ਕੋਈ ਲੜਕੀ ਪਸੰਦ ਕਰ ਲੂਗੀ। ਮੈਂ ਤਾਂ ਬਿਲਕੁਲ ਹੀ ਲੱਗਦਾ ਸੀ ਵੀ ਮੇਰੀ ਮੈਰਿਜ ਹੋ ਜਾਵੇ, ਜਿੱਦਾਂ ਮਰਜ਼ੀ ਹੋਵੇ, ਮੈਨੂੰ ਲੱਗ ਨਹੀਂ ਸੀ ਰਿਹਾ। ਪਰ ਜਦ ਇਹਨਾਂ ਨੇ ਦੇਖਿਆ, ਹੈਰਾਨ ਤਾਂ ਵੀ ਪਹਿਲਾਂ ਬਹੁਤ ਜ਼ਿਆਦਾ ਹੋਏ, ਪਰ ਇੱਕ ਐਜੂਕੇਟਡ ਮੈਨੂੰ ਦੇਖ ਕੇ ਯੈਸ ਕਰਤੀ ਵੀ ਹਾਂ ਮੈਂ ਤੇਰੇ ਨਾਲ ਮੈਰਿਜ ਕਰਵਾਉਣੀ ਆ, ਤਾਂ ਮੇਰੇ ਲਈ ਤਾਂ ਉਹ ਬਹੁਤ ਵੱਡਾ ਟਰਨਿੰਗ ਪੁਆਇੰਟ ਸੀ ਕਿ ਨਿਰਾਸ਼ ਬੰਦੇ ਨੂੰ ਇੱਕ ਉਹਨੂੰ ਕੱਢਣ ਲਈ ਇੱਕ ਲੜਕੀ ਨੇ ਡਿਸੀਜਨ ਲਿਆ ਵੀ ਮੈਂ ਤੈਨੂੰ ਕੱਢੂੰਗੀ, ਜ਼ਿੰਦਗੀ ਸਾਹਮਣੇ ਲਿਆਉਂਗੀ ਦੁਨੀਆ ਤੇ ਅੱਜ ਇਹਨੇ ਮੈਨੂੰ ਉਹ ਦੁਨੀਆ ਸਾਹਮਣੇ ਲਿਆ ਕੇ ਖੜਾ ਕਰਤਾ। ਜੋ ਬੰਦਾ ਆਪਣੀ ਇੱਕ ਫੋਟੋ ਵੀ ਅਪਲੋਡ ਨਹੀਂ ਸੀ ਕਰਦਾ ਹੁੰਦਾ, ਡਰਦਾ ਵੀ ਮੇਰੀ ਫੋਟੋ ਵੀ ਸੋਹਣੀ ਨਹੀਂ ਲੱਗਣੀ ਲੋਕਾਂ ਨੂੰ ਦੇਖਣ ਨੂੰ, ਅੱਜ ਇਹਨਾਂ ਨੇ ਰੀਲਸ ਬਣਵਾਈਆਂ ਮੇਰੇ ਨਾਲ, ਇੰਨੀਆਂ ਹਰਮਨ ਪਿਆਰੀਆਂ ਹੋ ਰਹੀਆਂ, ਇੰਨਾ ਪਿਆਰ ਮਿਲ ਰਿਹਾ, ਤਾਂ ਕਹਿੰਦੇ ਪਰਮਾਤਮਾ ਨੇ ਸਾਡਾ ਸਾਥ ਦਿੱਤਾ।
ਅੱਛਾ, ਮੈਂ ਗੱਲ ਕਰਦਾ ਵੀ ਜਦੋਂ ਤੁਸੀਂ ਸਕੂਲ ਟਾਈਮ ਪੜ੍ਹਦੇ ਸੀਗੇ ਸਕੂਲ ਦੇ ਵਿੱਚ, ਤੇ ਉਦੋਂ ਫਿਰ ਕਿਹੜੇ ਨਾਮ ਨਾਲ ਲੋਕ ਬੁਲਾਉਂਦੇ ਸੀਗੇ?
ਨਾਮ ਜੀ ਬਹੁਤ ਪੁੱਠੇ ਸਿੱਧੇ ਰੱਖਦੇ ਸੀਗੇ, ਉਹੀ ਚੀਜ਼ ਤੋਂ ਮੈਂ ਡਰਦਾ। ਮੁੰਡੇ ਮੈਨੂੰ ਟਿਕਣ ਨਹੀਂ ਦਿੰਦੇ ਕਲਾਸ 'ਚ ਵੀ ਜਾਂ ਸਕੂਲ 'ਚ ਵੀ, ਜੇ ਮੈਂ ਜਾਣਾ ਪਲੱਸ 1 2 ਦੀ ਗੱਲ ਆ, ਉਹਨਾਂ ਨੇ ਕਿਸੇ ਨੇ ਹੱਥ ਫੜ ਕੇ ਦੇਖਣਾ ਉਹ ਕਿੰਨਾ ਲੰਬਾ ਹੱਥ ਆ ਤੇਰਾ, ਕਿਸੇ ਨੇ ਕੁਛ ਕਹਿ ਦੇਣਾ, ਕਿਸੇ ਨੇ ਕੁਛ ਕਹਿ ਦੇਣਾ, ਤੇ ਮੇਰੇ ਨਾਲ ਨਾ ਤੁਰ ਕੇ ਜਾਣਾ ਕਿਸੇ ਨੇ। ਮੈਂ ਕਹਿਣਾ ਮੈਨੂੰ ਕੀ ਹੋਇਆ ਵੇ, ਮੇਰੇ ਨਾਲ ਕਦੇ ਤੁਰ ਕੇ ਜਾਂਦਾ ਕੋਈ, ਇਕੱਲੇ ਹੀ ਰਹਿ ਜਾਣਾ। ਮੈਂ ਜੇ ਬੱਸ ਸਟੈਂਡ ਤੱਕ ਜਾਣਾ ਸਕੂਲ ਤੋਂ ਤਾਂ ਮੈਨੂੰ ਇਕੱਲੇ ਨੂੰ ਤੁਰ ਕੇ ਜਾਣਾ ਪੈਣਾ, ਤੇ ਕੋਈ ਨਾਲ ਤੁਰਦੇ ਨਹੀਂ ਸੀ। ਅਗਲਾ ਕਹਿੰਦਾ ਵੀ ਨਹੀਂ ਖਨੀ ਤਾਂ ਮੈਂ ਨਹੀਂ ਸੀ ਸੋਹਣਾ ਲੱਗਦਾ, ਖਨੀ ਉਹਨਾਂ ਨੂੰ ਲੱਗਦਾ ਵੀ ਅਸੀਂ ਨਹੀਂ ਸੋਹਣੇ ਲੱਗਦੇ ਇਹਦੇ ਨਾਲ ਤੁਰੇ ਜਾਂਦੇ। ਤੇ ਬੱਸ 'ਚ ਜਾਣਾ ਤਾਂ ਬੱਸ 'ਤੇ ਖੜ੍ਹ ਜਾਣਾ, ਤਾਂ ਅੰਦਰ ਜਾਣਾ ਤਾਂ ਸਿਰ ਲੱਗ ਜਾਣਾ ਛੱਤ 'ਚ, ਤੇ ਬਹੁਤ ਪ੍ਰੋਬਲਮ ਆਉਣੀ। ਜੇ ਬੈਠਣਾ ਸੀਟਾਂ ਮੂਹਰਲੀ ਸੀਟ 'ਚ ਗੋਡੇ ਫਸ ਜਾਣੇ, ਤੇ ਬਹੁਤ ਦਿੱਕਤਾਂ ਨਾਲ ਜੀਵਨ ਸ਼ੁਰੂ ਹੋਇਆ। ਬੂਟ ਨਾ ਮਿਲਣੇ ਮੇਚ ਦੇ, ਬੂਟ ਪਹਿਲਾਂ ਹੀ ਛੋਟੇ ਹੋ ਗਏ ਮੇਰੇ, ਫਿਰ ਉਹ ਤੋਂ ਬਾਅਦ ਟਾਈਟ ਬੂਟ ਪਾਉਣੇ ਸ਼ੁਰੂ ਕਰਤੇ, ਅੰਗੂਠੇ ਬਾਹਰ ਨਿਕਲ ਜਿਆ ਕਰਨੇ। ਫਿਰ ਰੈਡੀਮੇਡ ਕੱਪੜਿਆਂ ਦੀ ਪ੍ਰੋਬਲਮ ਆਈ, ਕੱਪੜੇ ਨਾਲ ਮੇਚ ਆਉਣੇ, ਬਾਹਾਂ ਛੋਟੀਆਂ ਰਹਿ ਜਾਣੀਆਂ, ਸ਼ਰਟ ਉੱਚੀ ਹੋ ਜਾਣੀ। ਬਥੇਰਾ ਦੁਕਾਨ ਵਾਲੇ ਨੂੰ ਕਹਿਣਾ, ਭਾਈ ਜੀ ਦਿਖਾ ਦਿਓ ਇੱਕ ਅੱਧੀ ਕੋਈ ਸ਼ਰਟ ਮੇਰੇ ਮੇਚ ਦੀ। ਉਹਨਾਂ ਨੇ ਕਹਿਣਾ ਨਹੀਂ ਜੀ ਹੁਣ ਮਿਲਣੀ ਨਹੀਂ, ਕੀ ਫਾਇਦਾ ਵਾ, ਇੰਨਾ ਖੋਲਾਂਗੇ ਫਿਰ ਇਕੱਠੇ ਕਰਾਂਗੇ। ਇਸ ਕਰਕੇ ਦਿੱਕਤਾਂ ਬਹੁਤ ਆਈਆਂ। ਤੇ ਕਿਤੇ ਸ਼ਾਪ 'ਚ ਜਾਣਾ, ਗੇਟ ਨੀਵੇਂ ਹੁੰਦੇ ਨੇ ਸ਼ਾਪ 'ਚ, ਪੱਖੇ ਛੱਤ ਵਾਲੇ ਆਪਣੇ ਹਿਸਾਬ ਨਾਲ ਰੱਖੇ ਹੁੰਦੇ ਨੇ ਤੇ ਮੇਰਾ ਸਿਰ ਟਕਰਾ ਜਾਣਾ, ਬਹੁਤ ਕੁਛ ਇੱਦਾਂ ਦਾ ਹੁੰਦਾ ਰਿਹਾ ਲਾਈਫ 'ਚ।
ਕੱਪੜੇ ਤਾਂ ਮਤਲਬ ਤੁਹਾਨੂੰ ਸਪੈਸ਼ਲ ਸਮਾਉਣੇ ਪੈਂਦੇ ਹੋਣਗੇ, ਸਪੈਸ਼ਲੀ ਤਿਆਰ ਕਰਵਾਉਣੇ ਪੈਂਦੇ ਹੋਣੇ।
ਹਾਂਜੀ, ਕੱਪੜੇ ਸਪੈਸ਼ਲ ਸਟਿਚ ਕਰਾਉਣੇ ਪੈਂਦੇ ਆ, ਸ਼ੂਜ਼ ਵੀ ਬਣਵਾਉਣੇ ਪੈਂਦੇ ਆ। ਮੈਨੂੰ ਮੇਰੇ ਦੋਸਤ ਕਹਿੰਦੇ, ਜਦ ਸ਼ੁਰੂ 'ਚ ਪ੍ਰੋਬਲਮ ਆਉਣੀ ਸ਼ੁਰੂ ਹੋਈ, ਕਹਿੰਦੇ ਸ਼ੂਜ਼ ਬਣਵਾ ਲਓ ਜੀ ਆਪਣੇ। ਮੈਂ ਗਿਆ ਦੁਕਾਨ 'ਤੇ, ਦੁਕਾਨ ਵਾਲੇ ਸਾਹਮਣੇ ਉਹ ਕਹਿੰਦੇ ਵੀ ਪੇਜ ਦਾ ਤਲੇ ਦਾ ਸਾਈਜ਼ ਜਿਹਾ ਲੈਣਾ ਹੁੰਦਾ, ਉਹਨਾਂ ਨੇ ਕਹਿੰਦੇ ਪੈਰ ਰੱਖੋ ਜੀ, ਅਸੀਂ ਸਾਈਜ਼ ਲੈ ਲਈਏ ਵੀ ਕਿੰਨੇ ਲੰਬੇ ਬੂਟ ਬਣਾਉਣੇ ਆ। ਜਦ ਪੇਜ 'ਤੇ ਪੈਰ ਰਖਾਇਆ, ਮੇਰੇ ਪੈਰ ਤਾਂ ਬਾਹਰ ਜਾਵੇ ਪੇਜ ਤੋਂ ਵੀ। ਉਹਨਾਂ ਨੇ ਫਿਰ ਡਬਲ ਉਹ ਪੇਜ ਕੱਢੇ, ਉਹਦੇ ਉੱਤੇ ਪੈਰ ਰਖਾਇਆ, ਕਹਿੰਦੇ ਜੀ ਹੁਣ ਰੱਖੋ ਇਸ ਹਿਸਾਬ ਨਾਲ, ਫਿਰ ਆ ਜਾਣੀ। ਬਹੁਤ ਜ਼ਿਆਦਾ ਸ਼ੁਰੂ ਸ਼ੁਰੂ 'ਚ ਬਹੁਤ ਦਿੱਕਤ ਆਈਆਂ। ਫਿਰ ਮੈਨੂੰ ਜਾਣੀ ਨੋਰਮਲ ਲਾਈਫ 'ਚੋਂ ਹਟ ਕੇ ਥੋੜ੍ਹੀ ਜ਼ਿੰਦਗੀ ਜੀਣੀ ਪਈ। ਜਿੱਦਾਂ ਮੈਂ ਕਿਤੇ ਮੇਲੇ 'ਤੇ ਨਹੀਂ ਸੀ ਜਾਂਦਾ, ਰਸ਼ 'ਚ ਨਹੀਂ ਸੀ ਜਾਂਦਾ, ਕਿਉਂਕਿ ਲੱਗਦਾ ਸੀਗਾ ਵੀ ਮਜ਼ਾਕ ਬਣ ਰਿਹਾ, ਅਗਲਾ ਕਹਿੰਦਾ ਸੀ ਵੀ ਕਿੱਦੀ ਹਾਈਟ ਆ, ਕੁਛ ਵੀ ਉਹਦਾ ਨੈਗੇਟਿਵ ਹੋ ਗਿਆ ਸੀ ਬਿਲਕੁਲ ਲਾਈਫ 'ਚ। ਆਪਣੀ ਲਾਈਫ ਮੈਂ ਲਿਮਟਿਡ ਜਿਹੀ ਕਰ ਲਈ ਸੀ ਵੀ ਬਸ ਇੱਕ ਅੰਦਰੇ ਰਹਿਣਾ ਵਾ, ਜ਼ਰੂਰੀ ਕੰਮ ਆ ਤਾਂ ਬਾਹਰ ਨਿਕਲੋ ਨਹੀਂ, ਅੰਦਰੇ ਰਹੋ, ਕਿਉਂਕਿ ਹਾਈਟ ਨੇ ਮੈਂ ਇਹਨੂੰ ਨੈਗੇਟਿਵ ਪੁਆਇੰਟ ਸਮਝਦਾ ਜਿਹੜਾ ਮੇਰਾ ਪੋਜ਼ੀਟਿਵ ਸੀ। ਅੱਜ ਮੇਰੇ ਆਡੀਅੰਸ ਸਾਹਮਣੇ ਆਇਆ ਤਾਂ ਇੰਨਾ ਪਿਆਰ ਮਿਲ ਰਿਹਾ, ਲੱਗ ਰਿਹਾ ਸੀ ਵੀ ਮੈਂ ਬਹੁਤ ਲੇਟ ਹੋ ਗਿਆ, ਪਰ ਫਿਰ ਵੀ thanks ਕਰਦਾ ਪਰਮਾਤਮਾ ਦਾ ਔਰ ਆਡੀਅੰਸ ਦਾ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ।
ਇਹ ਤੁਸੀਂ ਹੱਥਾਂ ਦਾ ਸਾਈਜ਼ ਦੇਖ ਸਕਦੇ ਹੋ ਭਾਜੀ, ਇਹ ਤੁਸੀਂ ਦੇਖ ਸਕਦੇ ਹੋ, ਮੇਰਾ ਹੱਥ ਦਾ ਬਿਲਕੁਲ ਛੋਟਾ ਜਿਹਾ ਲੱਗ ਰਿਹਾ ਇਹਨਾਂ ਦੇ ਹੱਥਾਂ ਸਾਹਮਣੇ। ਜਿੱਦਾਂ ਦੀ ਹਾਈਟ ਇਹਨਾਂ ਦੀ ਲੰਬੀ ਹੈ ਨਾ, ਤੇ ਹੱਥ ਵੀ ਇਹਨਾਂ ਦੇ ਬਹੁਤ ਲੰਬੇ ਲੰਬੇ ਨੇ। ਤੇ ਇੱਕ ਜਿੱਦਾਂ ਸਕੂਲ ਦੀ ਅਸੀਂ ਗੱਲ ਕਰ ਲਈਏ, ਸਕੂਲ ਟਾਈਮ ਦੇ ਕਹਿੰਦੇ ਸਟੂਡੈਂਟ ਤੋਂ ਜ਼ਿਆਦਾ ਟਾਈਮ ਉਹ ਸਮੇਂ ਦੇ ਵਿੱਚ ਸਾਫ਼ ਸਫਾਈਆਂ ਕਰਾਉਂਦੇ ਸੀ, ਫਿਰ ਜਿਹੜੇ ਪੱਖੇ ਵਗੈਰਾ ਸਾਫ਼ ਕਰਾਉਂਦੇ ਹੋਣਗੇ ਤਾਂ ਉਹ ਡਿਊਟੀ ਤਾਂ ਤੁਹਾਡੀ ਲੱਗੀ ਹੋਣੀ ਹੈ ਪੱਕੇ ਤੌਰ ਤੇ?
ਨਹੀਂ, ਉਹ ਡਿਊਟੀ ਮੇਰੀ ਮਿਸਿਸ ਨੇ ਲਗਾਈ ਹੋਈ ਆ। ਜਿਵੇਂ ਹੁਣ ਦੀਵਾਲੀ ਲੰਘ ਕੇ ਗਈ ਆ ਤੇ ਛੱਤ ਤੇ ਜਾਲੇ ਲਾਉਣੇ, ਜਿਵੇਂ ਪੱਖੇ ਦੇ ਸਾਫ਼ ਕਰਨੇ ਛੱਤ ਵਾਲੇ, ਇਹ ਸਾਰੀ ਡਿਊਟੀਜ਼ ਮੈਨੂੰ ਘਰੇ ਹੀ ਹੁੰਦੀਆਂ ਨੇ। ਕੋਈ ਬਲਬ ਫਿਊਜ਼ ਹੋ ਗਿਆ ਉਹ ਚੇਂਜ ਕਰਨਾ, ਇਹ ਸਾਰਾ ਕੋਈ ਮੇਰੀ ਡਿਊਟੀ ਘਰੇ ਹੀ ਲੱਗੀ ਹੁੰਦੀ ਹੈ ਤੇ ਮੇਰੇ ਲਈ ਪੈਂਡਿੰਗ ਪਏ ਹੁੰਦੇ ਨੇ ਕੰਮ ਵੀ ਜਿੱਦਣ ਆਇਆ ਗੁਰਮੀਤ ਸਿੰਘ ਛੁੱਟੀ ਆ ਤੁਹਾਨੂੰ ਤਾਂ ਤੁਸੀਂ ਆਹ ਕੰਮ ਕਰਨਾ ਵਾ। ਤਾਂ ਬਹੁਤ ਕੁਝ ਹੁੰਦਾ ਇੱਦਾਂ, ਜਿੱਥੇ ਪੌੜੀ ਦੀ ਲੋੜ ਹੁੰਦੀ ਉੱਥੇ ਮੈਨੂੰ ਹਾਕ ਮਾਰ ਲਈ ਜਾਂਦੀ ਆ।